ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟਰਿਕ ਲੈ ਕੇ ਆਏ ਹਾਂ। ਆਓ ਤੁਹਾਨੂੰ ਪਹਿਲੀ ਟਰਿਕ ਬਾਰੇ ਦੱਸਦੇ ਹਾਂ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੰਬ ਦਾ ਸੀਜ਼ਨ ਆ ਚੁੱਕਿਆ ਤੇ ਅੰਬ ਖਾਣੇ ਬੱਚਿਆਂ ਨੂੰ ਹੁੰਦੇ ਨੇ ਬਹੁਤ ਪਸੰਦ, ਪਰ ਉਹ ਹੱਥ ਲਿਬੜਨ ਤੋਂ ਡਰਦੇ ਨੇ। ਹੁਣ ਇੱਕ ਆਸਾਨ ਜਿਹੇ ਤਰੀਕੇ ਨਾਲ ਤੁਹਾਨੂੰ ਅੰਬ ਕੱਟਣਾ ਸਿਖਾਉਣੇ। ਇਸ ਤਰ੍ਹਾਂ ਇੱਕ ਸਾਈਡ ਤੋਂ ਅੰਬ ਨੂੰ ਕੱਟ ਲੈਣਾ, ਫਿਰ ਇੱਕ ਕਰਦ ਦੀ ਮਦਦ ਦੇ ਨਾਲ ਉਸ ਦੇ ਬਣਾ ਲੈਣੇ ਨੇ ਛੋਟੇ ਛੋਟੇ ਬਾਕਸ। ਚਾਹੋ ਤਾਂ ਤੁਸੀਂ ਕੌਲੀ ਵਿੱਚ ਕੱਢ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਵੀ ਇੱਕ ਬਹੁਤ ਆਸਾਨ ਜਿਹੇ ਤਰੀਕੇ ਨਾਲ ਖਾਧਾ ਜਾ ਸਕਦਾ ਹੈ। ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਕਰ ਸਕਦੇ ਹੋ। ਹੁਣ ਤੁਹਾਨੂੰ ਇੱਕ ਦੂਜੇ ਤਰੀਕੇ ਨਾਲ ਵੀ ਦੱਸਦੇ ਹਾਂ ਕਿ ਆਪਾਂ ਕੌਲੀ ਵਿੱਚ ਕਿਸ ਤਰ੍ਹਾਂ ਇਸ ਛੋਟੇ ਛੋਟੇ ਪੀਸ ਨੂੰ ਕੱਟ ਕੇ ਰੱਖ ਸਕਦੇ ਹਾਂ। ਉਸੇ ਤਰ੍ਹਾਂ ਇੱਕ ਸਾਈਡ ਤੋਂ ਅੰਬ ਨੂੰ ਕੱਟ ਲੈਣਾ ਹੈ ਤੇ ਛੋਟੇ ਛੋਟੇ ਬਣਾ ਲੈਣੇ ਨੇ ਬਾਕਸ। ਫਿਰ ਛਿੱਲ ਨੂੰ ਸਾਈਡਾਂ ਤੋਂ ਉੱਪਰੋਂ ਫੈਲਾ ਕੇ ਤੇ ਇਸ ਦੇ ਕਰਦ ਦੀ ਮਦਦ ਦੇ ਨਾਲ ਵਿੱਚੋਂ ਆਪਾਂ ਇਸ ਦੀ ਗਿਰੀ ਕੱਢ ਸਕਦੇ ਹਾਂ। ਦੇਖੋਗੇ ਦੋਸਤੋ ਤੁਸੀਂ ਕਿ ਬਿਲਕੁਲ ਵੀ ਛਿਲਕੇ ਦੇ ਨਾਲ ਅੰਬ ਨਹੀਂ ਲੱਗਿਆ ਰਹੇਗਾ, ਇੱਕਦਮ ਛੋਟੇ ਛੋਟੇ ਪੀਸ ਬਹੁਤ ਵਧੀਆ ਹੋ ਜਾਣਗੇ ਤੇ ਅੰਬ ਵੀ ਆਪਣਾ ਬਿਲਕੁਲ ਵੇਸਟ ਨਹੀਂ ਹੋਏਗਾ। ਇਸ ਤਰ੍ਹਾਂ ਅੰਬ ਕੱਟਣ ਵਿੱਚ ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ, ਬੱਚੇ ਵੀ ਖੁਸ਼ ਤੇ ਆਪਣਾ ਵੀ ਟਾਈਮ ਘੱਟ ਲੱਗੇਗਾ। ਦੋਸਤੋ, ਇਹ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਆਓ ਦੋਸਤੋ, ਹੁਣ ਤੁਹਾਨੂੰ ਦੂਸਰੀ ਟਰਿਕ ਬਾਰੇ ਦੱਸਦੇ ਹਾਂ। ਇਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਮਿਕਸੀ ਨੂੰ ਕਿਸ ਤਰ੍ਹਾਂ ਸਾਫ਼ ਕਰੀਏ। ਮਿਕਸੀ ਹਰੇਕ ਘਰ ਵਿੱਚ ਹੁੰਦੀ ਹੈ ਤੇ ਹਰ ਕੋਈ ਇਸ ਨੂੰ ਵਰਤਦਾ ਹੈ। ਦਿਨ ਵਿੱਚ ਇੱਕ ਜਾਂ ਦੋ ਵਾਰੀ ਤਾਂ ਇਹ ਡੇਲੀ ਵਰਤੀ ਹੀ ਜਾਂਦੀ ਹੈ, ਪਰ ਇਸ ਨੂੰ ਸਾਫ਼ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਕਿਉਂਕਿ ਇਸ ਦੇ ਵਿੱਚ ਜਗ੍ਹਾ ਬਹੁਤ ਘੱਟ ਹੁੰਦੀ ਆ ਜਿੱਥੇ ਹੱਥ ਨਹੀਂ ਪਹੁੰਚਦਾ। ਇਸ ਦੇ ਲਈ ਦੋਸਤੋ ਤੁਸੀਂ ਕੀ ਕਰਨਾ ਕਿ ਇੱਕ ਲੈਣਾ ਕਾਟਨ ਦਾ ਕੱਪੜਾ, ਉਸ ਨੂੰ ਥੋੜ੍ਹਾ ਜਿਹਾ ਕੱਟ ਲੈਣਾ। ਅਗਰ ਤੁਸੀਂ ਕਾਟਨ ਦਾ ਕੱਪੜਾ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਕਾਟਨ ਹੀ ਲੈ ਸਕਦੇ ਹੋ। ਦੋਸਤੋ, ਇੱਥੇ ਮੈਂ ਤੁਹਾਨੂੰ ਕਾਟਨ ਦੇ ਕੱਪੜੇ ਦੇ ਨਾਲ ਸਫਾਈ ਕਰਕੇ ਦਿਖਾਉਣੀ ਆ। ਮੈਂ ਥੋੜ੍ਹਾ ਜਿਹਾ ਸਾਈਡ ਜੀ ਤੋਂ ਕਾਟਨ ਦਾ ਕੱਪੜਾ ਕੱਟ ਲਿਆ ਤੇ ਹੁਣ ਲਿਆ ਇੱਕ ਚਮਚ, ਚਮਚ ਦੀ ਡੰਡੀ ਦੇ ਉੱਪਰ ਇਸ ਕੱਪੜੇ ਨੂੰ ਲਗਾ ਦੇਣਾ ਹੈ। ਤੁਸੀਂ ਚਾਹੋ ਕੱਪੜਾ ਲਗਾ ਦਿਓ, ਚਾਹੇ ਕਾਟਨ ਲਗਾ ਦਿਓ, ਮੈਂ ਇੱਥੇ ਕੱਪੜਾ ਹੀ ਲਗਾ ਰਹੀ ਹਾਂ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਉੱਪਰੋਂ ਲਗਾ ਕੇ ਉੱਪਰ ਇਸ 'ਤੇ ਪਾ ਦੇਣੀ ਹੈ ਰਬੜ। ਚੰਗੀ ਤਰ੍ਹਾਂ ਟਾਈਟ ਜਿਹਾ ਕਰਕੇ ਰਬੜ ਪਾ ਦੇਣਾ ਤਾਂ ਜੋ ਇਹ ਕੱਪੜਾ ਨਿਕਲੇ ਨਾ। ਹੁਣ ਦੋਸਤੋ, ਮਿਕਸੀ ਜੇਕਰ ਸੁੱਕੀ ਹੈ ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਕੇ ਇਸ ਨੂੰ ਗਿੱਲਾ ਕਰ ਲਓ। ਅਗਰ ਗਿੱਲੀ ਹੈ ਤਾਂ ਫਿਰ ਪਾਣੀ ਪਾਉਣ ਦੀ ਲੋੜ ਨਹੀਂ ਗੀ। ਮੇਰੀ ਮਿਕਸੀ ਇੱਥੇ ਪੂਰੀ ਤਰ੍ਹਾਂ ਸੁੱਕੀ ਸੀ, ਇਸ ਲਈ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਤਾਂ ਹੁਣ ਚਮਚ ਦੇ ਨਾਲ ਇਹਨੂੰ ਸਾਈਡਾਂ ਤੋਂ ਸਾਫ਼ ਕਰ ਰਿਹਾ। ਦੇਖੋ ਦੋਸਤੋ, ਜਿੱਥੇ ਆਪਣਾ ਹੱਥ ਨਹੀਂ ਪਹੁੰਚਦਾ ਉੱਥੇ ਚਮਚ ਨਾਲ ਚੰਗੀ ਤਰ੍ਹਾਂ ਸਫਾਈ ਹੋ ਰਹੀ ਆ। ਇਸ ਦੇ ਛੋਟੇ ਛੋਟੇ ਪਾਰਟ ਜਿੱਥੇ ਹਰ ਥਾਂ ਤੇ ਦੇਖੋ, ਹੁਣ ਜਿੰਨੀ ਵੀ ਗੰਦਗੀ ਸੀ ਇਸ ਕਾਟਨ ਦੇ ਕੱਪੜੇ ਦੇ ਉੱਪਰ ਲੱਗ ਚੁੱਕੀ ਆ ਤੇ ਮਿਕਸੀ ਆਪਣੀ ਹੋ ਗਈ ਆ ਸਾਫ਼। ਦੋਸਤੋ, ਦੋਵਾਂ ਚੋਂ ਕਿਹੜੀ ਟਰਿਕ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।